ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ sandhu badarpuria dairy farm ਦੇ ਵਿੱਚ। ਆਸ ਕਰਦੇ ਜੋ ਸਾਡੇ ਚੈਨਲ ਨਾਲ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੇ ਤੰਦਰੁਸਤੀ 'ਚ ਹੋਊਗੇ। ਰਿਕੁਐਸਟ ਕਰਦੇ ਆ, ਕਿਤੋਂ ਵੀ ਖਰੀਦਦਾਰੀ ਕਰਨੀ, ਦੋ ਟਾਈਮ ਇੱਕ ਟਾਈਮ ਆਪਣੀ ਮਿਲਕ ਰਿਕਾਰਡ ਤਸੱਲੀ ਕਰਕੇ ਟਿੱਪ ਕੇ ਲੈ ਕੇ ਜਾ ਕਰੋ, ਪੈਸੇ ਲਾਉਣੇ ਆ। ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਬੈਲ ਆਈਕਨ ਨੂੰ ਆਲ ਤੇ ਸੈੱਟ ਕਰਿਆ ਕਰੋ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਹੋਰ ਵੀ ਕਿਸੇ ਵੀਰ ਨੂੰ ਗਾਂਹ ਤੱਕ ਪਹੁੰਚਾਇਆ ਕਰੋ, ਸ਼ੇਅਰ ਕਰਿਆ ਕਰੋ, ਹੋਰ ਵੀ ਕਿਸੇ ਵੀਰ ਦਾ ਫਾਇਦਾ ਆ ਜੇ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਸਭ ਤੋਂ ਪਹਿਲਾਂ ਮਿਲ ਸਕੇ। ਠੀਕ ਆ ਜੀ।
ਆ ਬੰਦੇ ਦੀ ਸਾਡੇ ਨਾਲ ਫੋਟੋ ਕਰ।
ਆਓ ਲਈਏ ਜਾਣਕਾਰੀ ਬਾਈ ਤੋਂ, ਕੀ ਦੁੱਧ ਵਾ ਤੇ ਕਿੰਨਵਾਂ ਸੂਆ ਤੇ ਕੀ ਮੁੱਲ। ਬਾਈ ਜੀ ਸਤਿ ਸ਼੍ਰੀ ਅਕਾਲ।
ਇਹ ਨਾਲ ਜਾਏ।
ਸਤਿ ਸ੍ਰੀ ਅਕਾਲ ਬਾਈ ਜੀ।
ਕੀ ਹਾਲ ਜੇ?
ਠੀਕ ਆ ਜੀ।
ਨਿੱਕੇ ਸ਼ਾਹ ਜੀ ਵੀ ਨਾਲ ਲੈਂਦੇ ਅੱਜ।
ਹਾਂ ਹਾਂ ਹਾਂ,
ਹਾਂ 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 ਹਾਂ, ਇੰਨੀ ਧੁੱਪ ਦੇ ਵਿੱਚ ਤੇ ਗਰਮੀ ਦੇ ਵਿੱਚ ਮੈਂ ਨਾ ਕਮਾਲ ਹੋਈ ਪਈ ਆ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਆ?
ਹੋਰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਨਾਮ ਏ?
ਉਦੇ।
ਉਹਦੇ ਵਪਾਰ ਦਾ ਕੰਮ ਕਰਦੇ ਜੀ?
ਹਾਂਜੀ ਹਾਂਜੀ।
ਕਿੰਨੀ ਉਮਰ ਆ ਗਈ?
10 ਸਾਲ।
ਇਹਦੀ 10।
10 ਸਾਲ ਦੇ ਵਿੱਚ ਹੀ ਮੈਂ ਨਾ ਧਮਾਲਾਂ ਪਾ ਦੇਗਾ ਤੇ। ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ।
ਵਪਾਰ ਲੈਣ ਦਾ ਕੰਮ ਹੈ?
ਹਾਂਜੀ ਹਾਂਜੀ।
ਠੀਕ ਆ। ਕੀ ਨਾਮ ਹੈ?
ਆਪਣਾ ਹੀ ਰੇਸ਼ਮ ਲਾਲ।
ਤੇ ਪਿੰਡ
ਪਿੰਡ ਤਲਵੰਡੀ ਮੱਲੀਆਂ।
ਤੇ ਫੋਨ ਨੰਬਰ?
ਹਾਂਜੀ, ਫੋਨ ਨੰਬਰ 97806 17714।
ਜੀ। ਠੀਕ ਹੈ ਜੀ। ਕਿੰਨਵਾਂ ਸੂਆ ਤੇ ਕੀ ਦੁੱਧ ਵਾ ਦਿੰਦਾ ਦੱਸੀਏ ਲਾਗੇ।
ਇਹਦਾ ਜੀ ਸੂਆ ਦੂਜਾ ਤੇ 24 ਲੀਟਰ ਦੁੱਧ ਤਿਆਰ ਹੈ।
ਮੌਕੇ ਦਾ ਤਿਆਰ ਹੈ।
ਹਾਂਜੀ, ਮੌਕੇ ਦਾ ਤਿਆਰ ਹੈ।
ਕਿੰਨੇ ਦਿਨ ਦਾ ਸੂਆ ਆ ਗਿਆ?
ਇਹ ਜੀ ਇਹਦਾ ਸੂਆ ਹੈਗਾ ਜੀ 10 ਦਿਨ ਦਾ।
ਵੱਛਾ ਵੱਛੀ?
ਵੱਛਾ ਜੀ।
ਵੱਛਾ ਆ ਗਿਆ। ਖੋਲ ਕੇ ਤੋੜ ਕੇ ਵਿਖਾਈਏ।
ਆ ਖੋਲ ਬਈ।
ਲਓ ਜੀ ਮਿੱਤਰੋ, ਥਣ ਲੇਵਾ ਕਰੋ ਚੈੱਕ। ਗੈਂਸੀ ਭਗਾਨਿਆਂ ਕੋ ਬਣਾਈ ਬੈਠੀ ਕਰਮਾਂ ਵਾਲੀ, ਚੰਗੀ ਸੋਹਣੇ ਪ੍ਰਿੰਟ ਤੇ HF ਨਸਲ ਦੀ ਹੈ। ਠੀਕ ਹੈ ਜੀ। ਤੇ ਬਹੁਤ ਕਮਾਲ ਦੀ ਆ ਤੇ HF cross ਅੰਗ ਹੈਗਾ ਮਿੱਤਰੋ, ਤੇ ਬਹੁਤ ਸੋਹਣੀ ਅਡਰ ਕੁਆਲਿਟੀ ਲੱਗੀ ਹੈ। ਲਓ ਜੀ,
ਬੱਚੇ ਦਾ ਕਰਦੀ ਬੱਚੇ ਦਾ।
ਕੋਈ ਨਹੀਂ, ਲੈ ਜਾਓ ਜੀ, ਲੈ ਜਾਓ, ਲੈ ਜਾਓ। ਲਓ ਜੀ, ਪਾਣੀ ਪੀਣਾ ਜੇ ਗਾਂ ਤੇ ਆਈਏ। ਤੇ ਬਾਕੀ ਬੋਦੀ ਬਾਦੀ ਅੱਖ ਉੱਖ ਬਹੁਤ ਸੋਹਣੀ ਆ। ਗਰਮੀ ਬਹੁਤ ਜ਼ਿਆਦਾ ਏ, ਪਾਣੀ ਵੀ ਫਰਜ਼ ਬਣਦਾ ਆਪਣਾ ਆਪਣੇ ਪਸ਼ੂਆਂ ਨੂੰ ਜਿਹੜਾ ਦਉਣਾ। ਥਾਂ ਥੂਣ ਚੌਂ ਗੁੱਠਾਂ ਤੋਂ ਹੀ ਬਹੁਤ ਸੋਹਣਾ ਲੱਗਾ। ਤੇ HF ਨਸਲ ਦੇ ਕ੍ਰਾਸ ਅੰਗ ਆ, ਪਿਓਰ ਚ ਨਹੀਂ ਹੈ ਜ਼ਿਆਦਾ। ਲਾਈਏ, ਲੈ ਜਾਓ ਬਾਈ ਜੀ ਫੇਰ ਢਾਲੇ। ਲਓ ਜੀ, 25 ਕਿਲੋ ਮੌਕੇ ਦਾ ਦੁੱਧ ਤਿਆਰ ਆ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਕੀ ਆਪਾਂ ਬਾਈ ਇਹਦਾ ਮੁੱਲ ਰੱਖਿਆ ਹੈ?
ਮੁੱਲ ਸਵਾ ਜੀ।
ਹਾਂ ਨਾ ਕਿੰਨੇ ਦੀ ਛੱਡ ਦਾਂਗੇ?
1.10 ਦੀ।
ਇੱਕ 10 ਦੇ ਵਿੱਚ ਫਿਕਸ ਰੇਟ ਆ।
ਹਾਂਜੀ, ਕੋਈ ਮਾਣ ਤਾਣ ਕਰ ਦਾਂਗੇ ਬਸ।
ਠੀਕ ਹੈ ਜੀ ਮਿੱਤਰੋ, ਮਾਨਤਾਨ ਕੋਈ ਹੋਰ 5000 ਦਾ ਹੋ ਜਾਊਗਾ।
ਉਹਦਾ ਮੌਕੇ ਤੇ ਹੋ ਜੂ ਜੋ ਵੀ ਹੋਇਆ।
ਤੇ ਇਹ ਵੱਛਾ ਆ ਗਿਆ ਜੀ ਤੇ ਗਾਂ ਦੇਖ ਸਕਦੇ। ਸਾਡੇ ਚੈਨਲ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।